Kaka Ji ਪੰਜਾਬੀ ਇੰਡਸਟਰੀ ਦਾ ਉਹ ਸਿਤਾਰਾ ਜਿਸ ਨੇ ਬਹੁਤ ਹੀ ਘੱਟ ਸਮੇਂ ਵਿੱਚ ਬਹੁਤ ਹੀ ਵੱਡਾ ਨਾਂ ਬਣਾ ਲਿਆ। ਇੱਕ ਗਾਣਾ ਆਇਆ ਕਹਿ ਲੈਣ ਦੇ, ਜਿਸ ਗਾਣੇ ਨੇ ਕਾਕੇ ਨੂੰ ਰਾਤੋਂ ਰਾਤ ਸਟਾਰ ਬਣਾ ਦਿੱਤਾ।
ਦੱਸ ਕੀ ਕਰਾਂ, ਤੇਰੇ ਤੇ ਮਰਾਂ ਕਹਿਣ।
ਪੰਜਾਬੀ ਇੰਡਸਟਰੀ ਤੋਂ ਬਾਲੀਵੁੱਡ ਤੱਕ ਕਾਕੇ ਦੇ ਬਹੁਤ ਹੀ ਚਰਚੇ ਨੇ। ਕਾਕਾ ਜੋ ਦਿਲ 'ਚ ਆਉਂਦਾ ਏ, ਉਸ ਦੀ ਲਾਈਫ 'ਚ ਜੋ ਹੁੰਦਾ ਏ, ਉਹੀ ਸੱਚ ਗਾਣਿਆਂ 'ਚ ਸੁਣਾਉਂਦਾ ਏ। ਇਸ ਕਰਕੇ ਦੁਨੀਆ ਉਸ ਦੀ ਫੈਨ ਏ। ਕਾਕਾ ਦਿਲ ਦਾ ਬਹੁਤ ਹੀ ਸਾਫ਼ ਆ ਤੇ ਹਮੇਸ਼ਾ ਹੀ ਸੱਚ ਲਿਖਦਾ ਏ। ਤੇ ਹੁਣ ਆਏ ਇਹਨਾਂ ਹੜ੍ਹਾਂ 'ਚ ਵੀ ਕਾਕੇ ਨੇ ਜਿੰਨਾ ਵੀ ਹੋ ਸਕਿਆ ਹੈਲਪ ਕੀਤੀ ਏ। ਕਾਕਾ ਸੁਭਾਅ ਦਾ ਬਹੁਤ ਰੰਗੀਨ ਆ ਤੇ ਉਹ ਇੱਕ ਕੰਮ ਜ਼ਿਆਦਾ ਟਾਈਮ ਨਹੀਂ ਕਰ ਸਕਦਾ। ਜੀ ਹਾਂ, ਕਾਕੇ ਨੇ ਦੱਸਿਆ ਕਿ ਮੈਂ ਜਿੰਨੀਆਂ ਵੀ ਜੌਬਸ ਕੀਤੀਆਂ ਨੇ, ਜ਼ਿਆਦਾ ਟਾਈਮ ਤੱਕ ਨਹੀਂ ਕੀਤੀਆਂ। ਜੀ ਹਾਂ, ਕਾਕੇ ਨੇ ਦੱਸਿਆ ਕਿ ਮੈਂ ਡਿਜ਼ਾਈਨਿੰਗ ਦੀ ਜੌਬ ਕੀਤੀ, ਇੰਜੀਨੀਅਰਿੰਗ ਦੀ ਜੌਬ ਕੀਤੀ, ਬਟ ਮੈਂ 2 ਸਾਲ ਤੋਂ ਜ਼ਿਆਦਾ ਇਹ ਨੌਕਰੀਆਂ ਨਹੀਂ ਕੀਤੀਆਂ। ਸੋ ਇਸੇ ਗੱਲ ਨੂੰ ਮੁੱਖ ਰੱਖਦੇ ਹੋਏ ਕਾਕੇ ਨੇ ਕਿਹਾ ਕਿ ਮਿਊਜ਼ਿਕ ਲਾਈਨ 'ਚ ਮੈਨੂੰ 4 ਤੋਂ 5 ਸਾਲ ਹੋ ਗਏ ਆ ਤੇ ਮੈਨੂੰ ਲੱਗਦਾ ਵਾ ਕਿ ਮੇਰਾ ਸਹੀ ਟਾਈਮ ਆ ਇਸ ਨੂੰ ਹੁਣ ਛੱਡਣ ਦਾ। ਮੈਨੂੰ ਲੱਗਦਾ ਕਿ ਮੈਨੂੰ ਹੋਰ ਕੋਈ ਇੰਟਰਸਟਿੰਗ ਜੌਬ ਕਰਨੀ ਚਾਹੀਦੀ ਹੈ, ਕੋਈ ਹੋਰ ਕੰਮ ਦੇਖਣਾ ਚਾਹੀਦਾ ਹੈ। ਮੈਂ ਬੋਰ ਹੋ ਗਿਆ ਵਾਂ, ਕਦੇ ਸ਼ੂਟ ਆ ਗਿਆ, ਕਦੇ ਵਿਹਲੇ ਆ, ਕਦੇ ਕੋਈ ਸ਼ੋਅ ਆ ਗਿਆ, ਕਦੇ ਕੁਝ ਲਿਖ ਲਿਆ, ਕਦੇ ਕੁਝ ਰਿਕਾਰਡ ਕਰ ਲਿਆ। ਸੋ ਇਹ ਚੀਜ਼ਾਂ ਹੁਣ ਮੈਨੂੰ ਸਹੀ ਜਿਹੀਆਂ ਨਹੀਂ ਲੱਗਦੀਆਂ। ਤੇ ਨਾਲੇ ਕਾਕਾ ਕਹਿੰਦਾ ਏ ਕਿ ਮੈਂ ਕੁਝ ਗਾਣੇ ਵੈਸੇ ਵੀ ਅਜਿਹੇ ਲਿਖੇ ਆ ਜਿਨ੍ਹਾਂ ਨੇ ਲੱਗਦਾ ਮੇਰਾ ਆਹ ਕੰਮ ਛਡਾ ਹੀ ਦੇਣਾ, ਜਾਂ ਤੇ ਮੈਨੂੰ ਜੇਲ੍ਹ ਹੋਵੇਗੀ ਤੇ ਜਾਂ ਮੈਂ ਬਾਹਰ ਚਲਿਆ ਜਾਵਾਂਗਾ। ਜੀ ਹਾਂ, ਗੱਲ ਵੀ ਸਹੀ ਆ। ਕੁਝ ਸਮਾਂ ਪਹਿਲਾਂ ਕਾਕੇ ਦਾ ਇੱਕ ਗਾਣਾ ਆਇਆ ਸੀ, ਪੱਤਾ ਵੀ ਨਹੀਂ ਹਿਲਦਾ, ਜਿਸ ਵਿੱਚ ਕਾਕੇ ਨੇ ਬਹੁਤ ਸੱਚ ਬੋਲਿਆ ਸੀ।
ਪੱਤਾ ਵੀ ਨਹੀਂ ਹਿਲਦਾ ਉਹਦੀ ਮਰਜ਼ੀ ਤੋਂ ਬਗੈਰ।
ਤੇ ਮੈਨੂੰ ਮਿਊਜ਼ਿਕ ਲਾਈਨ ਦੇ ਵਿੱਚ ਲਗਭਗ 5 ਸਾਲ ਹੋ ਗਏ। ਮੈਨੂੰ ਲੱਗਦਾ ਮੇਰਾ ਸਹੀ ਟਾਈਮ ਹੁਣ ਕਲਟੀ ਮਾਰਨ ਦਾ। ਇਹਦੇ ਵਿੱਚੋਂ ਵੀ ਕੁਝ ਗਾਣੇ ਮੇਰੇ ਕੋਲ ਇਹੋ ਜਿਹੇ ਹੈਗੇ ਨੇ, ਇੱਕ ਤਾਂ ਹੁਣੀ ਲਿਖ ਕੇ ਹਟਿਆ, ਕਿ ਜਿਹਨੇ ਮੇਰਾ ਇਹ ਕੰਮ ਛਡਾਈ ਦੇਣਾ, ਜਾਂ ਜੇਲ੍ਹ 'ਚ ਜਾਂ ਫਿਰ ਬਾਹਰ।
ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕੀ ਚਾਹੁੰਦੇ ਹੋ, ਵੀ ਕਾਕਾ ਗਾਉਣਾ ਛੱਡ ਦੇਵੇ ਜਾਂ ਫਿਰ ਨਹੀਂ, ਤੇ ਕਾਕੇ ਨੂੰ ਕਿੰਨਾ ਪਿਆਰ ਕਰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਰੱਬ ਰਾਖਾ।